ਹਾਂਜੀ ਮਿੱਤਰੋ, ਅੱਜ ਨਾ ਹਕੀਕਤ ਦੱਸਦੇ ਹਾਂ ਤੁਹਾਨੂੰ ਆਹ ਗੁਲਾਬ ਦੀ। ਐਂ ਕਰਕੇ ਕਿਸੇ ਨੇ ਫੋਟੋ ਖਿੱਚ ਕੇ ਪਾਈ ਸੀ, ਇਸੇ ਗੁਲਾਬ ਦੀ ਪਾਈ ਹੈ ਫੋਟੋ ਖਿੱਚ ਕੇ ਐਸ ਲੋਟ ਕਰਕੇ, ਫੁੱਲ ਵੇ ਗੁਲਾਬ ਦੇ ਆ। ਤੇ ਅੱਜ ਨੂੰ ਇਹ ਗੁਲਾਬ ਦਾ ਫੁੱਲ ਸੋਹਣਾ ਲੱਗਿਆ, ਪਰ ਜਦੋਂ ਮੈਂ ਇਹਦੀਆਂ ਟਾਹਣੀਆਂ, ਮੇਰੀ ਆਦਤ ਹੈ ਵੀ ਆਪਾਂ ਕਲਮਾਂ ਕੱਟ ਕੱਟ ਕੇ ਲਾ ਦਿੰਦੇ ਹਾਂ, ਜਿਵੇਂ ਤੁਹਾਨੂੰ ਆਹ ਦੇਖੋ, ਆਹ ਕਲਮਾਂ ਲਾਈਆਂ ਪਈਆਂ ਹੈ ਨਾ, ਇਸ ਲੋਟ ਹੀ ਇੱਧਰ ਵੀ ਲਾ ਦਿੰਦਾ ਸੀਗਾ। ਦਿਖਾਉਣਾ ਤੁਹਾਨੂੰ ਮੈਂ, ਜਿਵੇਂ ਇੱਥੇ ਕਲਮ ਲੱਗੀ ਆ ਸੀ, ਆਹ ਕਲਮ ਹੋ ਗਈ, ਇੱਕ ਦੋ ਕਲਮਾਂ ਇੱਧਰ ਹੋਰ ਆ, ਆਹ ਕਲਮ ਹੋ ਗਈ, ਆਹ ਕਲਮ ਹੋ ਗਈ, ਆਹ ਕਲਮ ਹੋ ਗਈ, ਹੈ ਨਾ। ਤੇ ਉਹ ਬੰਦੇ ਜਦੋਂ ਇੱਥੇ ਮੈਂ ਬੈਠਾ ਹੁੰਦਾ ਤੇ ਉਹ ਐਂ ਟੱਪ ਕੇ ਆਉਂਦੇ ਆ, ਤੇ ਮੈਂ ਕਹਿੰਦਾ ਯਾਰ ਪੈਰ ਨਾ ਮਾਰ ਦਿਓ ਕਲਮ 'ਚ, ਤੇ ਉਹ ਤੜਕੇ ਹੱਥ ਨੇ ਮੇਰਾ ਮਜ਼ਾਕ ਉਡਾਉਂਦੇ ਆ ਵੀ ਹਰੇਕ ਥਾਂ ਕੱਲ ਡੱਕੇ ਜੇ ਗੱਡ ਦਿੰਦਾ, ਹੁਣ ਪੈਰਾਂ 'ਚ ਲੱਗਦੇ ਆ। ਦੇਖੋ ਜਿਵੇਂ ਆਹ ਚੱਲ ਰੱਖੀਆਂ ਕਲਮਾਂ ਤੇ ਕਿੰਨੀਆਂ ਸੋਹਣੀਆਂ ਲੱਗਦੀਆਂ ਨਾ, ਵੀ ਇਹ ਚੀਜ਼ ਸੋਹਣੀ ਲੱਗਦੀ ਆ ਲੱਗੀ ਹੈ ਨਾ, ਵੀ ਤੂੰ ਹਰੇਕ ਥਾਂ ਡੱਕੇ ਗੱਡ ਦਿੰਦਾ, ਤੇ ਅੱਜ ਕਿਵੇਂ ਫੋਟੋ ਖਿੱਚ ਕੇ ਪਾਤੀ ਵੀ ਫੁੱਲ ਵੇ ਗੁਲਾਬ ਦੇ ਆ। ਤੇ ਆਪਾਂ ਫਿਰ ਕਮੈਂਟ ਕਰਤਾ ਉਹ 'ਤੇ, ਤੇ ਆਹ ਥੱਲੇ ਫੋਟੋ ਚੱਲੀ ਜਾਂਦੀ ਹੈ ਤੇ ਤੁਸੀਂ ਦੇਖ ਸਕਦੇ ਹੋ। ਤੇ ਮੇਰੀ ਆਦਤ ਹੈ ਵੀ ਫੁੱਲ ਫੁੱਲ ਲਾ ਕੇ ਰੱਖੋ ਨਾ, ਸੋਹਣਾ ਬਣਾ ਕੇ ਰੱਖੀ। ਤੇ ਜ਼ਰੂਰ ਉਸ ਬੰਦੇ ਨੂੰ ਜਵਾਬ ਦਿਓ ਵੀ ਉਹਦਾ ਇਹ ਕਹਿਣਾ ਸਹੀ ਆ ਵੀ ਥਾਂ ਥਾਂ ਡੱਕੇ ਗੱਡ ਦਿੰਦਾ ਯਾਰ, ਵੀ ਹੁਣ ਪੈਰਾਂ 'ਚ ਵੱਜਦੇ ਆ। ਤੇ ਆਪੇ ਉਹ ਉਹ ਬੰਦੇ ਤੱਕ ਵੀਡੀਓ ਪਹੁੰਚ ਹੀ ਜਾਣੀ ਹੈ, ਸਾਰਿਆਂ ਨਾਲੋਂ ਪਹਿਲਾਂ ਉਸੇ ਕੋਲ ਹੀ ਪਹੁੰਚਣੀ ਹੈ। ਤੇ ਉਹਦਾ ਮੈਂ ਸਕਰੀਨਸ਼ਾਟ ਵੀ ਨਾਲ ਲਾ ਰਿਹਾ। ਤੇ ਇਹ 'ਚ ਪੈਰ ਮਾਰਦੇ ਲੰਘਣ ਲੱਗੇ, ਤੇ ਆਪਾਂ ਹੁਣ ਕਹੀ ਦਿੰਦੇ ਵੀ ਪੈਰ ਨਾ ਮਾਰੋ ਯਾਰ, ਥੋੜ੍ਹਾ ਪੈਰ ਤਾਂਹ ਚੱਕ ਕੇ ਟੱਪ ਤੁਰ ਲਓ ਨਾ। ਅੱਗੇ ਤੂੰ ਤਾਂ ਯਾਰ ਹਰੇਕ ਥਾਂ ਕੰਡੇ ਬੀਜ ਰੱਖਿਆ, ਪੈਰਾਂ 'ਚ ਵੱਜਦੇ ਆ। ਕਿਉਂ ਅੱਜ ਸੋਹਣੇ ਲੱਗਦੇ ਆ ਗੁਲਾਬ ਦੀਆਂ ਫੋਟੋਆਂ ਪਾਈਆਂ ਨੇ ਖਿੱਚ ਖਿੱਚ ਕੇ। ਤੇ ਇਹ ਆਪਣਾ ਛੋਟਾ ਜਿਹਾ garden ਤਿਆਰ ਕੀਤਾ, ਦੱਸਿਓ ਕਿਵੇਂ ਲੱਗਿਆ। ਤੇ ਆਹ ਹੈਗਾ ਬਲੈਕ ਗੁਲਾਬ ਜੀ, ਇਹਨੂੰ ਕਾਲੇ ਗੁਲਾਬ ਲੱਗਣਗੇ, ਜਲਦੀ ਇਹਦੀ ਫੋਟੋ ਵੀ ਪਾਵਾਂਗੇ, ਗੁਲਾਬ ਤਿਆਰ ਹੋ ਰਿਹਾ ਵੀ। ਹੁਣ ਇਹ ਜੀ ਵੀ ਮੈਨੂੰ ਕਹਿੰਦਾ ਵਿਚਾਲੇ ਕੱਟਤਾ, ਇਹ ਤਾਂ ਅਸੀਂ ਮਿੱਧ ਦਿਆਂਗੇ। ਦੱਸੋ ਲੈ, ਮਿੱਧ ਦਿਓਗੇ, ਮੇਰਾ ਕੀ ਲਓਗੇ ਯਾਰ, ਆਪਾਂ ਦੁਬਾਰੇ ਲਿਆ ਕੇ ਲਾ ਦਿਆਂਗੇ, ਠੀਕ ਹੈ। ਆਹ ਗੁਲਾਬ ਆ ਜਿਹੜੇ ਤੁਹਾਨੂੰ ਦਸ ਪੰਦਰਾਂ ਦਿਨਾਂ ਤੱਕ ਫੁੱਲ ਖਿੜੇ ਮਿਲਣਗੇ। ਆਪਣੇ ਹਰੇਕ ਜਿੰਨਾ ਵੀ ਵੱਡੇ ਦਰਖਤ ਲੱਗੇ ਆ, ਜਿਵੇਂ ਬਰਕੈਨਾਂ ਲੱਗੀਆਂ, ਬਰਕੈਨਾਂ ਦੀ ਜੜ੍ਹਾਂ 'ਚ ਗੁਲਾਬ ਦੇ ਦਰਖਤ ਜ਼ਰੂਰ ਲਾਏ ਹੋਏ ਆ। ਉੱਧਰੋਂ ਖੂੰਜੇ 'ਚ ਲੱਗੇ ਹੋਏ ਆ ਗੁਲਾਬ, ਤੇ ਇੱਧਰ ਆਪਾਂ ਐਂ ਸਾਰੇ ਐਸ ਲੋਟ ਸੜਕ ਦੇ ਨਾਲ ਧੁਰ ਤੱਕ ਉਹ ਟਾਹਲੀਆਂ ਟਾਹਲੀਆਂ ਦੇ ਵਿੱਚ ਗੁਲਾਬ ਆਪਾਂ ਲੱਗੇ ਹੋਏ ਆ, ਯਾਨੀ ਕਿ ਦਸ ਦਿਨਾਂ ਤੱਕ ਗੁਲਾਬ ਦੇ ਫੁੱਲ ਖਿੜ ਜਾਣੇ ਆ। ਤੇ ਤੁਹਾਨੂੰ ਦਿਖਾਵਾਂਗੇ ਕਿਵੇਂ ਕਿੰਨੇ ਸੋਹਣੇ ਲੱਗਦੇ ਆ ਨਾ। ਤੇ ਕਈ ਲੋਕਾਂ ਨੂੰ ਚੀਜ਼ ਦੇਖਣ ਨੂੰ ਸੋਹਣੀ ਲੱਗਦੀ ਆ, ਪਰ ਲੱਗੀ ਜਦੋਂ ਲੰਘਣਾ ਕਰਨਾ ਔਖਾ ਹੋ ਜਾਂਦਾ, ਉਹ ਭੈੜਾ ਲੱਗਦਾ। ਆਹ ਦੇਖੋ, ਇਹ ਹੁਣ ਸਾਰੇ ਗੁਲਾਬ ਦੇ ਫੁੱਲ ਆ ਜਿਹੜੇ ਇਹ ਭਰ ਜਾਣਗੇ, ਲੰਘਦਾ ਟੱਪਦਾ ਬੰਦਾ ਵੀ ਦੀਂਹਦਾ ਆ ਵੀ ਹਾਂ ਗੁਲਾਬ ਲੱਗੇ ਹੋਏ ਆ, ਸੋਹਣੇ ਲੱਗਦੇ ਆ ਫੁੱਲ। ਆਹ ਦੇਖੋ, ਪੂਰੀ ਕਟਿੰਗ ਕੀਤੀ ਹੋਈ ਆ ਹੁਣ ਇਹਨਾਂ ਦੀ। ਤੇ ਕਈ ਲੋਕਾਂ ਨੂੰ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਮੈਂ ਵੀਡੀਓ ਤਾਂ ਪਾ ਰਿਹਾ। ਤੇ ਜ਼ਰੂਰ ਕਮੈਂਟ ਕਰਕੇ ਉਹਨਾਂ ਨੂੰ ਸਾਰਥਿਕ ਤੌਰ 'ਤੇ ਜਵਾਬ ਦਿੱਤਾ ਜਾਵੇ ਵੀ ਇਹ ਕੰਡੇ ਬੀਜੇ ਆ ਕਿ ਫੁੱਲ ਬੀਜੇ ਆ।
ਜਰੂਰ ਦੱਸਿਓ ਜੀ ਕਮੈਂਟ ਕਰਕੇ, ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਉਹ ਬੰਦੇ ਤੱਕ ਪਹੁੰਚ ਸਕੇ ਵੀਡੀਓ ਜਿਹੜਾ ਕਹਿੰਦਾ ਤੂੰ ਤਾਂ ਹਰੇਕ ਥਾਂ ਕੰਡੇ ਬੀਜ ਦਿੰਦਾ ਯਾਰ। ਤੇ ਇਹ ਆਪਣੀ ਛੋਟਾ ਜਿਹਾ garden, ਤੇ ਕਦੇ ਦੁਬਾਰੇ ਤੁਹਾਨੂੰ ਵਿਜ਼ਿਟ ਕਰਾਵਾਂਗੇ ਪੂਰੇ garden ਦਾ, ਕਿਹੜੇ ਕਿਹੜੇ ਆਪਾਂ ਫੁੱਲਾਂ ਵਾਲੇ ਪੌਦੇ ਲਾਏ ਹੋਏ ਆ, ਪੂਰਾ ਤੁਹਾਨੂੰ ਵਿਜ਼ਿਟ ਕਰਾਵਾਂਗੇ ਸਪੈਸ਼ਲੀ ਤੌਰ ਤੇ।